ਜਦੋਂ ਹੀ ਸਰਦੀ ਦਾ ਮੌਸਮ ਸ਼ੁਰੂ ਹੋ ਜਾਂਦਾ ਤਾਂ ਫਿਰ ਗਰਮ-ਗਰਮ ਚੀਜ਼ਾਂ ਵੀ ਸ਼ੁਰੂ ਹੋ ਜਾਂਦੀਆਂ ਨੇ, ਤੇ ਜਿਹਦੇ ਵਿੱਚ ਆਉਂਦੇ ਆ ਸਾਡੇ ਮਿੱਠੇ ਚਾਵਲ, ਉਹ ਵੀ ਗੁੜ ਵਾਲੇ। ਹਲਕਾ ਜਿਹਾ ਵੀ ਸਾਨੂੰ ਸਰਦੀ ਜ਼ੁਕਾਮ ਹੋ ਜੇ ਤਾਂ ਅਸੀਂ ਕਹਿੰਦੇ ਚਲੋ ਅੱਜ ਗੁੜ ਵਾਲੇ ਚਾਵਲ ਬਣਾਉਣੇ ਹੈਗੇ, ਤੇ ਇੰਨੇ ਜ਼ਿਆਦਾ ਟੇਸਟੀ ਬਣਦੇ ਆ ਕਿ ਇਹਦੇ ਵਿੱਚ ਤੁਹਾਨੂੰ ਚਾਵਲਾਂ ਦਾ ਟੇਸਟ ਵੀ ਮਿਲੂ ਤੇ ਗਜਰੇਲੇ ਦਾ। ਪਰ ਇਹ ਬਣਾਉਣੇ ਕਿਵੇਂ ਆ, ਫੁੱਲ ਵੀਡੀਓ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਲਿਆ ਜੀ ਆਪਾਂ ਇੱਕ ਗਲਾਸ ਚਾਵਲਾਂ ਦਾ, ਯਾਨੀ ਕਿ ਢਾਈ ਸੌ ਗ੍ਰਾਮ ਚਾਵਲ, ਜਿਨ੍ਹਾਂ ਨੂੰ ਤੁਸੀਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦੇਣਾ। ਪਰ ਰੱਖਣਾ ਜ਼ਰੂਰ ਹੈ ਕਿਉਂਕਿ ਇਹਦੇ ਨਾਲ ਇਹ ਫੁੱਲ ਜਾਂਦੇ ਆ ਤੇ ਇਹਨਾਂ ਦਾ ਆਕਾਰ ਵੀ ਵੱਡਾ ਹੋ ਜਾਂਦਾ। ਉਸ ਤੋਂ ਬਾਅਦ ਜੀ ਲਏ ਆਪਾਂ ਦੋ ਸੌ ਗ੍ਰਾਮ ਗੁੜ। ਚਾਹੇ ਤੁਸੀਂ ਇਹਨੂੰ ਇੱਕ ਗਲਾਸ ਪਾਣੀ ਵਿੱਚ ਪਹਿਲਾਂ ਭਿਉਂ ਕੇ ਰੱਖ ਦਿਓ, ਚਾਹੇ ਇਹਨੂੰ ਤੁਸੀਂ ਗਰਮ ਕਰ ਲਿਓ, ਪਰ ਆਪਾਂ ਇਹਨੂੰ ਇੱਥੇ ਗਰਮ ਕਰਕੇ ਹੀ ਤਿਆਰ ਕਰਾਂਗੇ। ਤੇ ਇਹ ਜਿਹੜੀਆਂ ਚੀਜ਼ਾਂ ਇਹਨਾਂ ਦੀ ਮਿਣਤੀ ਹੈ ਜਿਹੜੀ ਜ਼ਰੂਰੀ ਹੈ, ਕਿਉਂਕਿ ਫਿਰ ਮਿੱਠਾ ਵੀ ਵਧੀਆ ਹੋਣਾ ਚਾਹੀਦਾ, ਪਰ ਜੇ ਜ਼ਿਆਦਾ ਪੈ ਗਿਆ ਤਾਂ ਵੀ ਸਹੀ ਨਹੀਂ ਬਣਨੇ। ਜਿਵੇਂ ਤੁਸੀਂ ਇੱਕ ਕਿਲੋ ਚਾਵਲ ਲਏ ਆ ਤਾਂ ਉਹਦੇ ਵਿੱਚ ਸਾਢੇ ਸੱਤ ਸੌ ਗ੍ਰਾਮ ਗੁੜ ਹੋਵੇ। ਫਿਰ ਲਈਆਂ ਜੀ ਆਪਾਂ ਦੋ ਤਿੰਨ ਗਾਜਰਾਂ, ਆਪਾਂ ਆਪਦੇ ਚਾਵਲਾਂ ਦੇ ਹਿਸਾਬ ਨਾਲ ਲਈਆਂ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਛਿੱਲ ਲਿਆ ਤੇ ਹੁਣ ਕਰਾਂਗੇ ਜੀ ਉਹਨੂੰ ਗ੍ਰੇਟ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ। ਫਿਰ ਆਪਣੇ ਜੀ ਚਾਵਲ ਵੀ ਆਪਾਂ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਏ। ਫਿਰ ਆਪਾਂ ਲਿਆ ਜੀ ਕੁੱਕਰ, ਕਿਉਂਕਿ ਸਭ ਤੋਂ ਜਲਦੀ ਚਾਵਲ ਆ ਜਿਹੜੇ ਕੁੱਕਰ ਵਿੱਚ ਹੀ ਬਣਦੇ ਆ, ਤੇ ਆਪਾਂ ਇੰਨੇ ਵਧੀਆ ਬਣਾਵਾਂਗੇ ਕਿ ਕਿਸੇ ਨੇ ਯਕੀਨ ਵੀ ਨਹੀਂ ਕਰਨਾ ਕਿ ਤੁਸੀਂ ਕੁੱਕਰ ਵਿੱਚ ਤਿਆਰ ਕੀਤੇ ਆ। ਇੱਕ ਚਮਚ ਲਿਆ ਆਪਾਂ ਦੇਸੀ ਘਿਓ ਦਾ, ਵੱਡਾ ਸਪੂਨ ਲਿਆ ਜੀ ਆਪਾਂ ਜਿਹਦੇ ਨਾਲ ਸਬਜ਼ੀ ਵਗੈਰਾ ਸਰਵ ਕਰਦੇ ਆ। ਫਿਰ ਇਹਦੇ ਵਿੱਚ ਪਾਏ ਥੋੜ੍ਹੇ ਜਿਹੇ ਬਦਾਮ, ਫਿਰ ਆਪਾਂ ਪਾਵਾਂਗੇ ਕਾਜੂ ਤੇ ਫਿਰ ਕੱਟਿਆ ਹੋਇਆ ਨਾਰੀਅਲ। ਇਹਨਾਂ ਚੀਜ਼ਾਂ ਨੂੰ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਓ ਤੇ ਹਲਕਾ ਜਿਹਾ ਸੁਕਾ ਲਿਓ, ਤੇ ਫਿਰ ਇਹਦੇ ਵਿੱਚ ਮਿਕਸ ਕਰਕੇ ਇਹਨੂੰ ਹੌਲੀ ਹੌਲੀ ਪਕਾਵਾਂਗੇ। ਜ਼ਿਆਦਾ ਚੀਜ਼ਾਂ ਰੋਸਟ ਵੀ ਨਾ ਕਰਿਓ ਕਿਉਂਕਿ ਜੇ ਜਲ ਗਈਆਂ ਤਾਂ ਟੇਸਟ ਵਧੀਆ ਨਹੀਂ ਆਉਣਾ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਸੁੱਕੇ ਮਸਾਲੇ, ਜਿਨ੍ਹਾਂ ਵਿੱਚ ਦਾਲਚੀਨੀ, ਵੱਡੀ ਇਲਾਇਚੀ, ਚਾਰ ਪੰਜ ਲੌਂਗ, ਤਿੰਨ ਚਾਰ ਇਲਾਇਚੀਆਂ, ਤੇਜ ਪੱਤਾ ਤੇ ਇੱਕ ਚਮਚ ਆਪਾਂ ਇਹਦੇ ਵਿੱਚ ਭਰ ਕੇ ਪਾਵਾਂਗੇ ਸੌਂਫ ਦਾ। ਤੇ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਜ਼ਰੂਰ ਪਾਇਓ ਕਿਉਂਕਿ ਚਾਵਲਾਂ ਦਾ ਟੇਸਟ ਇਹਨਾਂ ਨਾਲ ਹੀ ਬੜਾ ਵਧੀਆ ਆਉਂਦਾ ਹੈਗਾ। ਤੇ ਇਹਨਾਂ ਨੂੰ ਮਿਕਸ ਕਰਕੇ ਆਪਾਂ ਇੱਕ ਡੇਢ ਮਿੰਟ ਲਈ ਪਕਾ ਲਿਆ। ਉਸ ਤੋਂ ਬਾਅਦ ਵਿੱਚ ਪਾਵਾਂਗੇ ਜੀ ਆਪਾਂ ਗ੍ਰੇਟ ਕੀਤੀਆਂ ਹੋਈਆਂ ਗਾਜਰਾਂ, ਤੇ ਜਿਨ੍ਹਾਂ ਨੂੰ ਤੁਸੀਂ ਤਿੰਨ ਚਾਰ ਮਿੰਟ ਲਈ ਘਿਓ ਦੇ ਵਿੱਚ ਭੁੰਨ ਲੈਣਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਰਦੀ ਸ਼ੁਰੂ ਹੋ ਗਈ ਤੇ ਸਾਰੇ ਜਿਹੜੇ ਗੁੜ ਵਾਲੇ ਮਿੱਠੇ ਚਾਵਲਾਂ ਦਾ ਆਨੰਦ ਲੈ ਸਕਣ, ਕਿਉਂਕਿ ਇਸ ਤਰੀਕੇ ਨਾਲ ਬਣਾਓਗੇ ਤਾਂ ਇੰਨੇ ਟੇਸਟੀ ਬਣਦੇ ਆ, ਰੋਜ਼ ਹੀ ਦਿਲ ਕਰੂਗਾ। ਬਾਕੀ ਜਿਹੜੀਆਂ ਗਾਜਰਾਂ ਵਗੈਰਾ ਹੁਣ ਆਪਣੇ ਆਮ ਹੀ ਮਿਲਦੀਆਂ ਨੇ। ਤੇ ਜਦੋਂ ਹੀ ਇਹ ਚੰਗੀ ਤਰ੍ਹਾਂ ਭੁੰਨ ਗਿਆ ਫਿਰ ਇਹਦੇ ਵਿੱਚ ਆਪਾਂ ਨਾਲ ਦੀ ਨਾਲ ਹੀ ਪਾਵਾਂਗੇ ਜੀ ਚਾਵਲ। ਇੱਕੇ ਦਮ ਹੀ ਆਪਾਂ ਬਹੁਤ ਸਾਰੀਆਂ ਚੀਜ਼ਾਂ ਪਾਉਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਸਾਰੀਆਂ ਚੀਜ਼ਾਂ ਹੌਲੀ ਹੌਲੀ ਪਾਵਾਂਗੇ ਤਾਂ ਕਿ ਜਿਹੜਾ ਟੇਸਟ ਹੈ ਉਹ ਵੱਖਰਾ ਹੀ ਆਵੇ। ਇੱਕ ਵਾਰੀ ਇਹਨਾਂ ਨੂੰ ਰੱਖਣ ਵੇਲੇ ਥੋੜ੍ਹੇ ਜਿਹੇ ਦਸ ਪੰਦਰਾਂ ਮਿੰਟ ਦਾ ਸਮਾਂ ਲੱਗ ਜਾਂਦਾ ਹੈਗਾ, ਪਰ ਉਸ ਤੋਂ ਬਾਅਦ ਤਾਂ ਇਹ ਝਟਪਟ ਹੀ ਤਿਆਰ ਹੋ ਜਾਂਦੇ ਨੇ। ਫਿਰ ਆਪਾਂ ਜੀ ਚਾਵਲਾਂ ਨੂੰ ਇਹਦੇ ਵਿੱਚ ਭੁੰਨਾਂਗੇ, ਮਤਲਬ ਇਹਨੂੰ ਹਲਕਾ ਜਿਹਾ ਪਕਾਈ ਜਾਵਾਂਗੇ ਜਿੰਨਾ ਚਿਰ ਇਹਦਾ ਜਿਹੜਾ ਵਿਚਲਾ ਪਾਣੀ ਆ ਉਹ ਬਿਲਕੁਲ ਨਾ ਸੁੱਕ ਜੇ, ਤਾਂ ਕਿ ਜਿਹੜੀਆਂ ਬਾਅਦ ਵਿੱਚ ਚੀਜ਼ਾਂ ਪਾਉਣੀਆਂ ਉਹਨਾਂ ਦਾ ਸਹੀ ਹਿਸਾਬ ਲਗਾਇਆ ਜਾਵੇ। ਜਦੋਂ ਇਹਨੂੰ ਤੁਸੀਂ ਤਿੰਨ ਚਾਰ ਮਿੰਟ ਇਸੇ ਤਰ੍ਹਾਂ ਹੀ ਪਕਾਉਂਦੇ ਰਹੇ ਤਾਂ ਦੇਖਿਓ ਉਸ ਤੋਂ ਬਾਅਦ ਵੀ ਇਹਦਾ ਕਲਰ ਹੈ ਜਿਹੜਾ ਵਿੱਚ ਕਿੰਨਾ ਵਧੀਆ ਆ ਜਾਊਗਾ। ਆਪਾਂ ਕੋਈ ਕਲਰ ਨਹੀਂ ਯੂਜ਼ ਕੀਤਾ, ਕੋਈ ਵੀ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਇਸੇ ਤਰੀਕੇ ਨਾਲ ਹੀ ਇਹਨਾਂ ਦਾ ਚਾਵਲਾਂ ਦਾ ਜਿਹੜਾ ਕਲਰ ਹੈ ਉਹ ਬੜਾ ਹੀ ਸੋਹਣਾ ਆਊਗਾ। ਦੇਖੋ ਇਸ ਤਰੀਕੇ ਦੇ ਹੋ ਜਾਣਗੇ ਬਿਲਕੁਲ, ਇਹ ਵਿੱਚੋਂ ਪਾਣੀ ਵਗੈਰਾ ਸੁੱਕ ਜੂਗਾ ਤੇ ਨਾਲ ਦੀ ਨਾਲ ਹੀ ਇਹਦੇ ਵਿੱਚ ਤੁਸੀਂ ਪਾ ਦੇਣਾ ਜੀ ਗੁੜ ਵਾਲਾ ਪਾਣੀ। ਉਹ ਚੰਗੀ ਤਰ੍ਹਾਂ ਤੁਸੀਂ ਪੁਣ ਕੇ ਪਾਇਓ ਤਾਂ ਕਿ ਕੋਈ ਵੀ ਜਿਹੜਾ ਕਈ ਵਾਰੀ ਕੋਈ ਗੁੜ ਦੇ ਵਿੱਚ ਛੋਟੇ-ਮੋਟੇ ਡੱਕੇ ਵਗੈਰਾ ਜੇ ਹੁੰਦੇ ਆ ਤੇ ਉਹ ਬਾਹਰ ਨਿਕਲ ਜਾਣ। ਤੇ ਫਿਰ ਇਹਨੂੰ ਮਿਕਸ ਕਰ ਦਿਓ ਤੇ ਫਿਰ ਇਹਦੇ ਵਿੱਚ ਆਪਾਂ ਅੱਧਾ ਗਲਾਸ ਭਰ ਕੇ ਪਾਇਆ ਜੀ ਦੁੱਧ ਦਾ, ਤੇ ਇਹ ਵੀ ਤੁਸੀਂ ਜ਼ਰੂਰ ਪਾਇਓ, ਪਰ ਚੀਜ਼ ਦੀ ਮਿਣਤੀ ਹੈ ਜਿਹੜੀ ਉਹ ਧਿਆਨ ਰੱਖਿਓ। ਜੇ ਅੱਧਾ ਗਲਾਸ ਆਪਾਂ ਦੁੱਧ ਦਾ ਲਿਆ, ਡੇਢ ਗਲਾਸ ਲਿਆ ਸੀ ਜੀ ਆਪਾਂ ਗੁੜ ਵਾਲੇ ਪਾਣੀ ਦਾ, ਕਿਉਂਕਿ ਆਪਾਂ ਦੋ ਹੀ ਗਲਾਸ ਪਾਉਣੇ ਆ। ਜਿੰਨੇ ਚਾਵਲ ਉਸ ਤੋਂ ਦੁੱਗਣਾ ਪਾਣੀ ਹੋਵੇ ਸਾਰਾ ਦੁੱਧ ਸਮੇਤ। ਤੇ ਇੱਕ ਚਮਚ ਭਰ ਕੇ ਪਾਇਆ ਜੀ ਆਪਾਂ ਮਲਾਈ ਦਾ ਇਹਦੇ ਵਿੱਚ, ਤੁਸੀਂ ਚਾਹੋ ਤਾਂ ਮਲਾਈ ਵਾਲਾ ਦੁੱਧ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਕਰਾਂਗੇ ਮਿਕਸ ਤੇ ਦੇਖੋ ਇਹਦਾ ਰੰਗ ਹੈ ਜਿਹੜਾ ਕਿੰਨਾ ਸੋਹਣਾ ਆਇਆ, ਬਿਲਕੁਲ ਐਂ ਲੱਗਦਾ ਜਿਵੇਂ ਕੋਈ ਕਲਰ ਪਾਇਆ ਹੋਵੇ। ਇਸ ਤੋਂ ਬਾਅਦ ਕਿਵੇਂ ਪਕਾਉਣੇ, ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ ਤੁਸੀਂ ਕੁੱਕਰ ਨੂੰ ਕਰ ਦਿਓ ਬੰਦ ਤੇ ਉਸ ਤੋਂ ਬਾਅਦ ਇਹਦੀਆਂ ਲਗਾਤਾਰ ਤੁਸੀਂ ਦੋ ਵਿਸਲਾਂ ਲਗਾਉਣੀਆਂ ਹੈਗੀਆਂ, ਜਾਂ ਕਈਆਂ ਦੇ ਕੁੱਕਰ ਵਿੱਚ ਇੱਕ ਤੋਂ ਹੀ ਤਿਆਰ ਹੋ ਜਾਂਦੇ ਆ, ਉਹ ਉਸ ਹਿਸਾਬ ਨਾਲ ਇੱਕ ਲਗਾ ਲਿਓ। ਤੇ ਪਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਉਹ ਵੇਖਣਾ ਬਹੁਤ ਜ਼ਰੂਰੀ ਹੈ। ਫਿਰ ਤੁਸੀਂ ਸਭ ਤੋਂ ਜਿਹੜਾ ਛੋਟਾ ਆਪਣਾ ਚੁੱਲ੍ਹਾ ਹੁੰਦਾ ਗੈਸ ਵਾਲਾ, ਉਹਨੂੰ ਚਲਾ ਕੇ ਕੁੱਕਰ ਉਹ ਤੇ ਰੱਖ ਦੇਣਾ। ਪਰ ਤੁਹਾਡਾ ਜਿਹੜਾ ਗੈਸ ਹੈ ਉਹ ਬਿਲਕੁਲ ਸਲੋ ਫਲੇਮ ਤੇ ਹੋਣਾ ਚਾਹੀਦਾ, ਕਿਉਂਕਿ ਇੱਥੇ ਵਿਸਲ ਨਹੀਂ ਆਉਣੀ ਚਾਹੀਦੀ। ਤਿੰਨ ਚਾਰ ਮਿੰਟ ਤੱਕ ਤੁਸੀਂ ਪਕਾਉਣਾ ਹੈ। ਉਸ ਤੋਂ ਬਾਅਦ ਜੀ ਗੈਸ ਨੂੰ ਕਰ ਦੇਣਾ ਬੰਦ ਤੇ ਫਿਰ ਜਦੋਂ ਹੀ ਦਸ ਪੰਦਰਾਂ ਮਿੰਟਾਂ ਬਾਅਦ ਵਿਸਲ ਆਪਣਾ ਕੰਮ ਛੱਡ ਦੇ ਤਾਂ ਤੁਸੀਂ ਕੁੱਕਰ ਨੂੰ ਖੋਲ੍ਹ ਲੈਣਾ। ਤੇ ਦੇਖੋ ਜੀ ਕਿੰਨੇ ਸੋਹਣੇ ਚਾਵਲ ਹੈ ਜਿਹੜੇ ਬਣ ਕੇ ਤਿਆਰ ਹੋ ਗਏ। ਫਿਰ ਹਲਕਾ ਹਲਕਾ ਜਿਹਾ ਕਿਸੇ ਵੀ ਪਲਟੇ ਵਗੈਰਾ ਨਾਲ ਤੁਸੀਂ ਇਹਨੂੰ ਪਲਟਣਾ ਤਾਂ ਕਿ ਜਿਹੜੇ ਚਾਵਲ ਆਪਣੇ ਉਹ ਟੁੱਟਣ ਨਾ, ਤੇ ਕਿਉਂਕਿ ਇਹ ਬਿਲਕੁਲ ਬਣ ਚੁੱਕੇ ਨੇ। ਤੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਾਰੇ ਸਮਾਨ ਸਮੇਤ ਮਿਕਸ ਕਰ ਲੈਣਾ ਹੈਗਾ। ਤੇ ਹੁਣ ਜੀ ਗਰਮਾ ਗਰਮ ਚਾਵਲ ਤਿਆਰ ਹੋ ਗਏ ਤੇ ਹੁਣ ਤੁਸੀਂ ਖਾਓ ਤੇ ਇੰਜੋਏ ਕਰੋ। ਬਾਕੀ ਮੇਰੇ ਪੇਜ ਨੂੰ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਉਹ ਜਲਦੀ ਤੋਂ ਜਲਦੀ ਕਰੋ। ਤੇ ਇਹ ਗੁੜ ਵਾਲੇ ਚਾਵਲ ਆ ਜਿਹੜੇ ਆਪਾਂ ਬਣਾਏ ਆ, ਤਾਂ ਬਹੁਤਿਆਂ ਨੂੰ ਜ਼ੁਕਾਮ ਵਗੈਰਾ ਹੋ ਜਾਂਦਾ ਤਾਂ ਬੜੇ ਹੀ ਬਣਾ ਬਣਾ ਕੇ ਖਾਂਦੇ ਆ। ਤੇ ਬਾਕੀ ਜਿਹੜੀਆਂ ਇੰਨੀਆਂ ਟੇਸਟੀ ਤੇ ਗਰਮ ਚੀਜ਼ਾਂ ਹੁੰਦੀਆਂ ਸਰਦੀ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹੋ ਜਿਹੇ ਚਾਵਲ ਵੀ ਬਣਾ ਕੇ ਜ਼ਰੂਰ ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਧੰਨਵਾਦ ਜੀ।